ਨਕੋਦਰ ਵਿਖੇ ਵੱਡਾ ਹਾਦਸਾ ਹੋਣੋਂ ਟਲਿਆ। ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਜੋ ਕਿ ਖੇਤਾਂ ਵਿੱਚ ਜਾ ਵੜੀ ਅਤੇ ਇਸ ਬੱਸ ਦੇ ਵਿੱਚ ਛੇ ਤੋਂ ਸੱਤ ਬੱਚੇ ਵੀ ਮੌਜੂਦ ਸਨ, ਕਿਉਂਕਿ ਛੁੱਟੀ ਤੋਂ ਬਾਅਦ ਇਹ ਬੱਸ ਬੱਚਿਆਂ ਨੂੰ ਘਰਾਂ ਦੇ ਵਿੱਚ ਛੱਡਣ ਜਾ ਰਹੀ ਸੀ ਤਾਂ ਅਚਾਨਕ ਹੀ ਡਰਾਈਵਰ ਦਾ ਕੰਟਰੋਲ ਖੋ ਗਿਆ ਅਤੇ ਜਿਸ ਤੋਂ ਬਾਅਦ ਇਹ ਬੱਸ ਖੇਤਾਂ ਵਿੱਚ ਜਾ ਵੜੀ, ਜਿਸ ਤੋਂ ਬਾਅਦ ਨਕੋਦਰ ਸਿਟੀ ਥਾਣਾ ਦੇ ਐਸਐਚਓ ਗੁਰਪ੍ਰੀਤ ਸਿੰਘ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਨੇ ਦੱਸਿਆ ਕਿ ਇਸ ਬੱਸ ਦੇ ਵਿੱਚ ਜੋ ਛੇ ਸੱਤ ਬੱਚੇ ਸਕੂਲ ਦੇ ਸਨ, ਉਹਨਾਂ ਨੂੰ ਘਰਾਂ ਦੇ ਵਿੱਚ ਸੁਰੱਖਿਅਤ ਘਰੇ ਭੇਜ ਦਿੱਤਾ ਗਿਆ ਹੈ ਅਤੇ ਇਸ ਬੱਸ ਨੂੰ ਕੱਢਣ ਦੀ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਹਨ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਦਾ ਕੋਈ ਕਸੂਰ ਸਾਹਮਣੇ ਆਵੇਗਾ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਉਹੀ ਨਹੀਂ ਕਹਿੰਦਾ ਬਹੁਤ ਹੋ ਕਹਿਣਾ ਗੱਲ ਜਿੰਨਾ ਚੱਕੀ ਆ ਉਹ।
ਨਿਆਣਿਆਂ ਦਾ ਬਚਾਅ ਹੋਗਾ, ਉਹ ਤਾਂ ਬਣ ਜੂ ਭੈਣ।
ਬੱਸ ਦਾ ਕੀ ਪਾਣੀ।
ਆਪਣਾ।
ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਸਾਨੂੰ ਹੁਣੇ ਹੀ ਥੋੜੀ ਦੇਰ ਪਹਿਲਾਂ, ਵੀਹ ਪੱਚੀ ਮਿੰਟ ਪਹਿਲਾਂ ਅਹ, ਕੋਈ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਮਹਿਤਪੁਰ ਰੋਡ ਦੇ ਉੱਪਰ ਅਹ, ਆਪਣਾ ਇੱਕ ਸਕੂਲ ਬੱਸ ਜਿਹੜੀ ਹੈ ਉਹ ਓਵਰ ਕੰਟਰੋਲ ਹੋ ਕੇ ਡਰਾਈਵਰ ਕੋਲੋਂ ਜਿਹੜੀ ਹੈ ਥੱਲੇ ਖੇਤਾਂ ਵਿੱਚ ਲੱਥ ਗਈ ਹੈ। ਔਰ ਅਸੀਂ ਮੌਕੇ ਤੇ ਆਣ ਕੇ ਜਦੋਂ ਦੇਖਿਆ ਵਾ ਤਾਂ ਇਹਦੇ ਵਿੱਚ ਇਹ ਆਪਣੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਹੈ। ਤਾਂ ਇਹਦੇ ਵਿੱਚ ਛੇ ਸੱਤ ਬੱਚੇ ਸੀਗੇ ਜਿਹੜੇ ਡਰਾਈਵਰ ਇਹਨਾਂ ਨੂੰ ਘਰਾਂ ਨੂੰ ਛੱਡਣ ਜਾ ਰਿਹਾ ਸੀਗਾ ਔਰ ਉਹਦੇ ਕੋਲੋਂ ਇੱਥੇ ਕੰਟਰੋਲ ਵਿਗੜਨ ਕਰਕੇ ਜਿਹੜੀ ਉਹਨੇ ਪਤਾ ਲੱਗਿਆ ਕਿ ਜਿਹੜੀ ਥੱਲੇ ਲੱਥ ਗਈ, ਪਰ ਬੱਚਿਆਂ ਦਾ ਬਚਾਅ ਆ, ਕਿਸੇ ਵੀ ਬੱਚੇ ਨੂੰ ਕੋਈ ਸੱਟ ਨਹੀਂ ਲੱਗੀ ਤੇ ਬੱਚੇ ਬਿਲਕੁਲ ਠੀਕ ਠਾਕ ਨੇ।
ਤੇ ਬੱਚੇ ਘਰ ਭੇਜ ਦਿੱਤੇ ਗਏ?
ਹਾਂ, ਬੱਚੇ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਜਿਹੜਾ ਵਾ ਪਹੁੰਚਾ ਦਿੱਤਾ ਗਿਆ।
ਕੋਈ ਕਾਰਨ ਕੀ ਪਤਾ ਪਤਾ ਲੱਗਾ ਕੀ ਕਾਰਨ ਕੀ ਹੋਇਆ ਪਾਪਾ ਜਿਹੜਾ ਖੇਤਾਂ 'ਚ ਜਾ ਕੇ ਚਲੀ ਗਈ?
ਫਿਲਹਾਲ ਅਹ ਫਿਲਹਾਲ ਤਾਂ ਜੋ ਡਰਾਈਵਰ ਦੇ ਦੱਸਣ ਮੁਤਾਬਕ ਹੈ ਕਿ ਉਹ ਉਹਦੇ ਕੋਲੋਂ ਜਿਹੜਾ ਇੱਥੋਂ ਯਕਦਮ ਕਿਸੇ ਤਰੀਕੇ ਨਾਲ ਜਿਹੜਾ ਵਾ ਬੈਲੈਂਸ ਜਿਹੜਾ ਵਿਗੜ ਗਿਆ ਤੇ ਬੱਸ ਸਾਈਡ ਨੂੰ ਲੱਥ ਗਈ। ਬਾਕੀ ਇਹਦੇ ਬਾਰੇ ਅਜੇ ਅਸੀਂ ਕਰ ਰਹੇ ਹਾਂ, ਚੰਗੀ ਤਰ੍ਹਾਂ ਪਤਾ ਕਰਦੇ ਹਾਂ ਕਿ
ਕੋਈ ਕਾਰਵਾਈ ਕੀਤੀ ਜਾਏਗੀ?
ਹਾਂ, ਜੇ ਕੋਈ ਸਾਨੂੰ ਕੰਪਲੇਂਟ ਕਰੇਗਾ ਤਾਂ ਜ਼ਰੂਰ ਕਾਰਵਾਈ ਕਰਾਂਗੇ। ਫਿਲਹਾਲ ਅਜੇ ਤੱਕ ਕਿਸੇ ਨੇ ਵੀ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਦਿੱਤੀ। ਜੇ ਕੋਈ ਸ਼ਿਕਾਇਤ ਆਏਗੀ ਤਾਂ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇਗੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਵਾ ਬਿਲਕੁਲ, ਕੋਈ ਨੁਕਸਾਨ ਨਹੀਂ।
ਦੂਜੇ ਪਾਸੇ ਨੂੰ ਗੱਡੀ ਨਹੀਂ ਸੀ।